ਦੋਸਤੋ, ਵਧੀਆ ਮਿਊਜ਼ਿਕ ਸਿਸਟਮ ਲੱਗਾ, ਟੱਚ ਸਕਰੀਨ ਵਾਲਾ।
ਐਵਰੇਜ ਕੀ ਦੇ ਦਿੰਦੀ ਵੀਰੇ ਇਹ?
ਇਹਦੀ ਹੈਗੀ ਆ ਬਾਈ 13 14 2030 ਤੱਕ।
ਪਾਸਿੰਗ ਕਿੱਥੋਂ ਤੱਕ ਹੈ ਇਹਦੀ? 2030 ਤੱਕ ਹੀ। ਤੇ ਪਾਸਿੰਗ ਦੋਸਤੋ 2030 ਤੱਕ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਲਈ ਟੋਇਟਾ ਦੀ Innova ਕਾਰ ਲੈ ਕੇ ਆਏ ਆਂਗੇ। ਵੀਰ ਕੋਲ ਘਰੇ
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਖੜੀ ਹੈਗੀ। ਬਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਦੀਪਾ ਜੀ, ਭਦੌੜ ਤੋਂ।
ਠੀਕ ਹੈ ਜੀ, ਠੀਕ ਹੈ, ਭਦੌੜ ਤੋਂ।
ਹਾਂਜੀ।
ਆ ਜਾਓ ਦੋਸਤੋ, ਹੁਣ ਆਪਾਂ ਤੁਹਾਨੂੰ ਕਾਰ ਦਿਖਾ ਦਈਏ। ਪਿਸਤਾ ਕਲਰ ਦੀ ਕਾਰ ਹੈਗੀ, 2015 ਮਾਡਲ ਤੇ ਸਕ੍ਰੈਚਲੈਸ ਜਮਾ ਕਾਰ ਹੈਗੀ। ਟਾਇਰ ਨਵੇਂ ਆ, ਲਾਏ ਚੈੱਕ ਕਰ ਲਓ ਦੋਸਤੋ, ਲਾਏ ਵੀ ਸਟਾਰ ਵਾਲੇ ਲਾਏ ਪਏ ਹੋਏ ਗੱਡੀ ਦੇ। ਤੇ ਬੈਕ ਤੋਂ ਦੇਖ ਲਓ ਦੋਸਤੋ, ਬੈਕ ਤੋਂ ਬਹੁਤ ਸੋਹਣੀ ਗੱਡੀ ਹੈ। ਸਾਰੀ ਗੱਡੀ ਓਰੀਜਨਲ ਦੋਸਤੋ, ਇੰਜਨ ਗੇਅਰ ਦੀ ਫੁੱਲ ਓਕੇ ਹੈਗੀ ਤੇ ਪੇਂਟ ਵੀ ਨਾਲ ਦਾ ਹੀ ਹੈਗਾ ਤੇ ਮਾੜੀ ਮੋਟੀ ਟੱਚਿੰਗ ਹੋਊਗੀ। ਤੇ ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੈ ਗੱਡੀ ਤਾਂ ਸੰਪਰਕ ਕਰ ਸਕਦਾ, ਵੀਰ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਦੇ ਦਾਂਗੇ।
ਚਲਾ
ਵਿੱਚ ਵੀ ਦੋਸਤੋ ਇੱਕ ਨੰਬਰ ਗੱਡੀ ਹੈਗੀ। ਸਾਰੀ ਸਾਈਡ ਤੁਹਾਨੂੰ ਦਿਖਾਤੀ ਗੱਡੀ ਦੇ ਆਪਾਂ, ਫਰੰਟ ਤੋਂ ਵੀ ਦੇਖ ਲਓ, ਫਰੰਟ ਤੋਂ ਵੀ ਬਹੁਤ ਸੋਹਣੀ ਗੱਡੀ ਹੈਗੀ। ਪੰਜਾਬ ਨੰਬਰ ਆ PB03 Bathinda number. ਇੱਕ ਵਾਰ ਅੰਦਰੋਂ ਵੀ ਚੈੱਕ ਕਰੋ ਦੋਸਤੋ, ਵਧੀਆ ਮਿਊਜ਼ਿਕ ਸਿਸਟਮ ਲੱਗਾ, ਟੱਚ ਸਕਰੀਨ ਵਾਲਾ, ਮੈਟਿੰਗ ਹੋਈ ਵੀ ਹੈਗੀ, ਸੀਟ ਕਵਰ ਵਗੈਰਾ ਵਧੀਆ, ਬਹੁਤ ਸਾਫ ਸੁਥਰੀ ਗੱਡੀ ਅੰਦਰੋਂ ਵੀ ਦੋਸਤੋ।
ਚੜੇ
ਤੇ ਵੀਡੀਓ ਦੇ ਨਾਲ ਜੁੜੇ ਰਹੋ, ਵੀਰ ਨਾਲ ਰੇਟ ਦੀ ਵੀ ਗੱਲ ਕਰਦੇ ਹਾਂ ਆਪਾਂ। ਤੇ ਹੁਣ ਦੋਸਤੋ ਤੁਹਾਨੂੰ ਆਪਾਂ ਇੰਜਨ ਦਿਖਾਉਂਦੇ ਹਾਂ ਗੱਡੀ ਦਾ।
ਮਾੜਾ ਬੋਨਟ ਚੱਕ ਦੇ। ਆ ਜਾਓ ਦੋਸਤੋ, ਆਇਓ, ਤੁਹਾਨੂੰ ਗੱਡੀ ਦਾ ਇੰਜਨ ਵੀ ਦਿਖਾਉਂਦੇ ਆਪਾਂ ਤੁਹਾਨੂੰ ਕਿਵੇਂ।
ਆਇਓ ਦੋਸਤੋ, ਇੱਕ ਵਾਰ ਤੁਹਾਨੂੰ ਆਪਾਂ ਗੱਡੀ ਦਾ ਇੰਜਨ ਵੀ ਦਿਖਾ ਦਿੰਦੇ ਹੈਗੇ। ਦੇਖੋ ਦੋਸਤੋ, ਇੰਜਨ ਬਹੁਤ ਹੀ ਸਾਫ ਸੁਥਰਾ ਤੇ ਨੀਟ ਐਂਡ ਕਲੀਨ ਇੰਜਨ ਆ। ਜਿਹੜੇ ਵੀ ਮੇਰੇ ਵੀਰ ਨੇ ਗੱਡੀ ਲੈਣੀ ਹੈ, ਠੀਕ ਹੈ, ਗੱਡੀ ਲੈ ਕੇ ਬਾਹਰ ਲਿਜਾਣੀ ਹੈ ਗੱਡੀ ਤੇ ਤੇਲ ਪਵਾਉਣਾ, ਬਸ ਚਲਾਉਣੀ ਹੈ, ਕੋਈ 1 ਰੁਪਈਏ ਦਾ ਖਰਚਾ ਨਹੀਂ ਹੈ ਗੱਡੀ 'ਚ, ਬਹੁਤ ਹੀ ਵਧੀਆ ਗੱਡੀ। ਦੋਸਤੋ, ਇੰਜਨ ਇਹਨਾਂ ਦੇ ਬਹੁਤ ਪਾਵਰਫੁਲ ਹੈ। ਬਾਈ ਜੀ, ਇੰਜਨ ਕਿੰਨੇ ਸੀਸੀ?
2400। ਠੀਕ ਹੈ। ਐਵਰੇਜ ਕੀ ਦੇ ਦਿੰਦੀ ਵੀਰੇ ਇਹ?
ਇਹਦੀ ਹੈਗੀ ਆ ਬਾਈ 13 14 ਦੀ।
ਠੀਕ ਹੈ, ਬਾਕੀ ਇੰਜਨ ਐਡਾ ਵੱਡਾ, ਐਵਰੇਜ ਤਾਂ ਫਿਰ ਇੰਨੀ ਕੁ ਹੀ ਦੇਣੀ ਵੀਰੇ। ਹਾਂਜੀ ਦੋਸਤੋ, ਗੱਡੀ ਹੁਣ ਤੁਸੀਂ ਦੇਖ ਹੀ ਚੁੱਕੇ ਹੋ, ਠੀਕ ਹੈ, ਕਿਵੇਂ ਹੈ ਗੱਡੀ ਦੀ ਹਾਲਤ। ਤੇ ਗੱਡੀ ਬਹੁਤ ਸਾਫ਼ ਸੁਥਰੀ ਪਈ ਹੈਗੀ, 15 ਮਾਡਲ ਹੈ ਜਿਹੜੇ ਹਿਸਾਬ ਨਾਲ ਗੱਡੀ ਬਹੁਤ ਸਾਫ਼ ਸੁਥਰੀ ਪਈ ਹੈ। ਬਾਕੀ ਘਰੇ ਵੀਰ ਕੋਲ ਕੱਲ ਚੱਲੀ ਹੋਈ ਹੈ ਗੱਡੀ, ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ, ਠੀਕ ਹੈ। ਬਾਈ ਦੀ ਸੰਭਾਈ ਬਹੁਤ ਆਈ ਗੱਡੀ ਦੀ, ਠੀਕ ਹੈ। ਤੇ ਆ ਜਾ ਵੀਰ ਨਾਲ ਡਿਮਾਂਡ ਪੁੱਛਦੇ ਮਾੜਾ, ਡਿਮਾਂਡ ਕੀ ਹੈ ਬਾਈ, ਡਿਮਾਂਡ ਕੀ ਹੈ?
ਬਾਈ 8 ਲੱਖ ਰੁਪਇਆ ਡਿਮਾਂਡ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਮੌਕੇ ਤੇ ਕਰ ਲਵਾਂਗੇ।
ਹਾਂ ਜੀ, ਇਹ ਮੌਕੇ ਤੇ ਹੋਊਗਾ ਰੇਟ।
ਠੀਕ ਹੈ ਜੀ। ਤੇ ਪਾਸਿੰਗ ਕਿੱਥੋਂ ਤੱਕ ਹੈ ਇਹਦੀ?
2030 ਤੱਕ।
2030 ਤੱਕ ਹੀ। ਤੇ ਪਾਸਿੰਗ ਦੋਸਤੋ 2030 ਤੱਕ ਆ। ਪੇਪਰ ਵਗੈਰਾ ਕੰਪਲੀਟ ਹੈ ਜੀ?
ਬਾਈ ਓਕੇ ਆ ਜਮਾਂ, ਫੁੱਲ ਬੀਮਾ ਜੀ।
ਬੀਮਾ ਬੂਮਾ ਜੀ? ਠੀਕ ਹੈ ਬਾਈ, ਧੰਨਵਾਦ ਜੀ ਬਹੁਤ।
2-2.5 ਲੱਖ ਭਰ ਕੇ ਬਾਕੀ ਬਾਈ ਜੀ ਲੋਨ ਹੋ ਜਾਊਗਾ।